ਅਸੀਂ ਲੇਹ ਤੋਂ ਅਸੀਂ 75 ਮੀਲ ਤੁਰ ਕੇ ਗਏ ਆਂ।
ਅੱਛਾ।
ਸੜਕ ਨਹੀਂ ਸੀਗੀ।
ਠੀਕ ਹੈ।
ਉਹ ਸੜਕ ਅਸੀਂ ਬਣਾਈ ਹੈ, ਲਦਾਖ ਤੋਂ ਕੁੱਲੂ ਮਨਾਲੀ ਤੱਕ ਬਣਾਈ ਹੈ। ਜਦ ਲੜਾਈ ਹਟ ਗਈ, ਹਾਂ। ਉੱਥੇ ਧਰਮਿੰਦਰ ਗਿਆ ਸੀਗਾ ਐਕਟਰ।
ਅੱਛਾ।
ਉਹ ਸ਼ੂਟਿੰਗ ਕਰਨ, ਉਹ ਅਸੀਂ ਮਿਲੇ, ਸਾਨੂੰ ਮਿਲੇ।
ਅੱਛਾ, ਫਿਰ ਤੁਸੀਂ ਲੇਹ ਲਦਾਖ ਗਏ, ਹਨਾ? ਹਾਂ। ਤੁਸੀਂ ਗੱਲ ਵੀ ਕੀਤੀ ਪਹਿਲਾਂ, ਹਨਾ?
ਹਾਂ।
ਤੇ ਉਹ ਜਦੋਂ ਫੌਜ ਦੇ ਵਿੱਚ ਸੀਗੇ ਤੁਸੀਂ, ਉਦੋਂ ਕੋਈ ਖਾਸ ਗੱਲ ਜਿਹੜੀ ਰਹਿ ਗਈ ਹੋਵੇ?
ਹਾਂ। ਅਸੀਂ ਲੇਹ ਤੋਂ ਅਸੀਂ 75 ਮੀਲ ਤੁਰ ਕੇ ਗਏ ਆਂ।
ਅੱਛਾ।
ਸੜਕ ਨਹੀਂ ਸੀਗੀ।
ਠੀਕ ਹੈ।
ਉਹ ਸੜਕ ਅਸੀਂ ਬਣਾਈ ਆ ਲੇਹ ਤੋਂ, ਉਹਨੂੰ ਕਹਿੰਦੇ ਲੇਹ, ਲਦਾਖ ਤੋਂ ਕੁੱਲੂ ਮਨਾਲੀ ਤੱਕ ਬਣਾਈ ਹੈ।
ਠੀਕ ਹੈ।
ਉਹ ਸੜਕ।
ਠੀਕ ਹੈ, ਕੋਈ ਖਾਸ ਗੱਲ ਉਦੋਂ ਫਿਲਮੀ ਐਕਟਰਾਂ ਵਾਲੀ ਕੋਈ?
ਫਿਲਮੀ ਐਕਟਰ ਉੱਥੇ ਜਦ ਲੜਾਈ ਹਟ ਗਈ, ਹਾਂ। ਉੱਥੇ ਧਰਮਿੰਦਰ ਗਿਆ ਸੀਗਾ ਐਕਟਰ।
ਅੱਛਾ।
ਉਹ ਸ਼ੂਟਿੰਗ ਕਰਨ, ਉਹ ਅਸੀਂ ਮਿਲੇ, ਸਾਨੂੰ ਮਿਲੇ।
ਕਿਹੜੇ ਸੰਨ ਦੀ ਗੱਲ ਹੈ ਇਹ?
ਤੇ ਉਹ ਯਾਦ ਨਹੀਂ ਮੇਰੇ, ਉਸ ਤੋਂ ਬਾਅਦ ਹੀ ਮਿਲੇ, ਲੜਾਈ ਤੋਂ ਬਾਅਦ, 62 ਤੋਂ।
62 ਦੀ ਲੜਾਈ ਤੋਂ ਬਾਅਦ। ਕਿਹੜੀ ਫਿਲਮ ਦੀ ਸ਼ੂਟਿੰਗ ਯਾਦ ਹੈ ਕੁਛ ਕੀਤੀ?
ਮੇਰੇ ਹੁਣ ਯਾਦ ਨਹੀਂ, ਉਹ ਯਾਰ ਉੱਥੇ ਫਿਲਮ ਸ਼ੂਟਿੰਗ ਕੀਤੀ ਉੱਥੇ।
ਅੱਛਾ।
ਹਾਂ।
ਫਿਰ ਮਿਲਣ ਦਾ ਮੌਕਾ ਮਿਲਿਆ ਉਹਨਾਂ ਨੂੰ? ਕਿਉਂਕਿ ਆਪਣੇ ਏਰੀਏ ਦੇ ਨੇ ਧਰਮਿੰਦਰ ਸਿੰਘ।
ਹਾਂ, ਹਾਂ, ਸਾਨੂੰ ਮਿਲਿਆ ਉਹ।
ਠੀਕ ਹੈ।
ਹਾਂ, ਵਧੀਆ। ਅਸੀਂ ਉਹਦੀ ਆਪਦੇ ਆਦਰ ਮਾਣ ਬਹੁਤ ਕੀਤਾ।
ਠੀਕ ਹੈ।
ਹਾਂ।
ਨਹੀਂ, ਹੈਗਾ ਤਾਂ ਆਪਣੇ ਏਰੀਏ ਦੇ ਮਹਾਂ ਧਰਮਿੰਦਰ।
ਸਾਹਨੇਵਾਲ ਦਾ ਸੀਗਾ।
ਹਾਂ, ਸਾਹਨੇਵਾਲ ਦਾ, ਮੈਂ ਉਹੀ ਕਹਿਣਾ।
ਹਾਂ।
ਵੀ ਫਿਰ ਗੱਲਬਾਤ ਹੋਈ ਉਹਨਾਂ ਨਾਲ?
ਹਾਂ।
ਠੀਕ ਹੈ।
ਉਹਨਾਂ ਨੂੰ ਅਸੀਂ ਚਾਹ ਪਾਣੀ ਪਿਲਾਇਆ।
ਅੱਛਾ।
ਹਾਂ।
ਠੀਕ ਹੈ। ਪੁਰਾਣੀ ਗੱਲ ਹੈ, 1962 ਤੋਂ ਬਾਅਦ ਦੀ ਗੱਲ ਹੈ।
ਹਾਂ।
ਬਾਪੂ ਜੀ, ਉਹ ਕੋਈ ਖਾਸ ਗੱਲਬਾਤ ਰਹਿ ਗਈ ਹੋਵੇ?
ਹਾਂ, ਖਾਸ।
ਹਾਂਜੀ, ਦੱਸੋ।
ਸਾਡੀ ਮਾਂ ਮਰ ਗਈ।
ਹਾਂਜੀ।
ਸਾਡੇ ਮਾਮੇ ਸਾਨੂੰ ਪਾਕਿਸਤਾਨ ਚ ਲੈ ਗਏ, ਜਿਹੜਾ ਲਾਇਲਪੁਰ 275 ਚੱਕ।
ਅੱਛਾ।
ਹਾਂ।
ਇਹ ਕਿਹੜੇ ਸੰਨ ਦੀ ਗੱਲ ਆ?
ਇਹ ਮੇਰੇ ਯਾਦ ਨਹੀਂ ਸੰਨ, ਪਰ 47 ਤੋਂ ਪਹਿਲਾਂ ਦੀ ਗੱਲ ਹੈ।
47 ਤੋਂ ਪਹਿਲਾਂ ਦੀ ਗੱਲ ਹੈ, ਠੀਕ ਹੈ।
47 ਤੋਂ 4-5 ਸਾਲ ਪਹਿਲਾਂ ਦੀ ਗੱਲ ਮੰਨ ਲਓ।
ਅੱਛਾ। ਤੁਹਾਡੇ ਜਿਹੜੇ ਮਾਮਾ ਜੀ ਸੀ, ਉਹ ਉਧਰਲੇ ਸੀ?
ਉਹ ਰਹਿੰਦੇ ਇੱਧਰ ਨੇ, ਉੱਧਰ ਲੋਕ ਉੱਧਰ ਹੀ ਰਹਿੰਦੇ ਤੇ ਸਾਰੇ, ਜਿਵੇਂ ਕੇਹਰ ਸੋਹਣੀ ਰਹਿੰਦੇ ਆ, ਬਸੰਤ ਸੋਹਣੀ।
ਅੱਛਾ।
ਬਸ ਉੱਧਰ ਹੀ ਰਹਿੰਦੇ ਤੇ।
ਠੀਕ ਹੈ।
ਗਏ ਤੇ ਇੱਧਰ। ਉਹ 275 ਚੱਕ ਸਾਡੀ ਨਾਨੀ ਜਿਉਂਦੀ ਸੀਗੀ। ਸਾਡੇ ਮਾਮੀਆਂ ਜਿਹੜੀਆਂ ਸੀਗੀਆਂ, ਇੱਕ ਸਾਡੀ ਮਾਮੀ ਸਾਨੂੰ ਚੰਗਾ ਸੰਭਾਲਦੀ ਸੀ, ਇੱਕ ਉੱਥੇ ਮੇਰੇ ਭਾਈ ਜੂਆਂ ਪੈ ਗਈਆਂ।
ਹਾਂ।
ਮੇਰੀ ਨਾਨੀ ਕਹਿਣ ਲੱਗੀ ਮੇਰੀ ਮਾਮੀ ਨੂੰ, ਬਈ ਇਹਨੂੰ ਸੰਭਾਲੋ। ਉਹ ਗੁੱਸੇ 'ਚ ਆ ਕੇ ਮੇਰੀ ਨਾਨੀ ਨੇ ਮੇਰਾ ਸਿਰ ਮੁੰਨਤਾ। ਨਵ੍ਹਾ ਨਵ੍ਹੂ ਦਿੱਤਾ।
ਅੱਛਾ।
ਇੰਨੇ ਮੇਰਾ ਬਾਪੂ ਚਲਾ ਗਿਆ, ਮੇਰਾ ਭਾਈ ਚਲਾ ਗਿਆ, ਲਾਭ ਸਿੰਘ ਫੌਜੀ ਸੀਗੇ। ਇਹ ਸਾਨੂੰ ਫਿਰ ਇੱਥੇ ਪਿੰਡ ਆਪਦੇ ਲੈ, ਇਹਨਾਂ ਨੇ ਸਾਨੂੰ ਸੰਭਾਲਿਆ, ਸਾਡਾ ਪਾਲਣ ਪੋਸ਼ਣ ਵਧੀਆ ਕੀਤਾ।
ਹਾਂ।
ਉਹ ਜਿਹੜੇ ਪਿੰਡ ਅਸੀਂ ਰਹਿੰਦੇ ਸੀਗੇ, ਹਾਂਜੀ। ਉਹ ਪਿੰਡ ਦਾ ਸੀਗਾ 275 ਚੱਕ।
ਇਹ ਜਾਣੀ ਕਿ ਪਾਕਿਸਤਾਨ ਦੀ ਤੁਸੀਂ ਗੱਲ ਕਰ ਰਹੇ ਹੋ?
ਹਾਂ, ਪਾਕਿਸਤਾਨ ਦੀ। 275 ਚੱਕ ਪਿੰਡ ਸੀਗਾ, ਸਟੇਸ਼ਨ, ਰੇਲਵੇ ਸਟੇਸ਼ਨ ਅੰਨ੍ਹਾ ਪੱਕਾ ਸੀਗਾ।
ਅੱਛਾ।
ਹਾਂ।
ਤੇ ਫਿਰ ਆਪਣੇ ਇੱਥੋਂ ਕਿੰਨਾ ਦੂਰ ਆ, ਜੇ ਆਪਾਂ ਕਹੀਏ ਤਾਂ ਅੰਮ੍ਰਿਤਸਰ ਸਾਹਿਬ ਤੋਂ?
ਅੰਮ੍ਰਿਤਸਰ ਤੋਂ ਹੋਊਗਾ ਹੀ 100 ਕਿਲੋਮੀਟਰ ਲਾਇਲਪੁਰ।
ਲਾਇਲਪੁਰ, ਅੱਛਾ।
ਹਾਂ।
ਇਹ ਲਾਇਲਪੁਰ ਤੋਂ ਜਿਹੜਾ 275 ਚੱਕ ਤੁਸੀਂ ਪਿੰਡ ਦੱਸ ਰਹੇ ਹੋ।
ਹਾਂ।
ਠੀਕ ਹੈ।
ਹਾਂ।
ਤੇ ਫਿਰ ਤੁਹਾਡਾ ਜਿਹੜਾ ਪਿਛੋਕੜ ਆ ਜ਼ਿਆਦਾ, ਮਤਲਬ ਪਾਕਿਸਤਾਨ ਦੇ ਪਿਛੋਕੜ ਆ ਤੁਹਾਡਾ?
ਕਿਹਦਾ?
ਤੁਹਾਡਾ।
ਮੇਰਾ ਜਨਮ ਇੱਥੇ ਦਾ।
ਜਨਮ ਇੱਥੇ ਦਾ ਵਾ ਤੇ
ਉਹ ਉੱਥੇ ਥੋੜ੍ਹਾ ਜਿਹਾ ਰਹੇ ਮੇਰੇ ਮਾਮਿਆਂ ਕੋਲ, ਥੋੜ੍ਹਾ ਜਿਹਾ ਰਿਹਾ ਪਿਛੋਕੜ।
ਅੱਛਾ, ਠੀਕ ਹੈ। ਜਿਹੜੀ ਤੁਹਾਡੇ ਮਾਤਾ ਜੀ ਸੀ, ਉਹ ਪਾਕਿਸਤਾਨ ਦੇ ਸੀਗੇ?
ਉਹਦਾ ਉਹ ਉੱਥੇ ਉਹਦਾ ਜਨਮ ਉੱਥੇ ਹੋਇਆ, ਉਹ ਵਿਆਹ ਸੀ ਇੱਥੇ।
ਅੱਛਾ, ਉਹ ਵਿਆਹ ਤੇ ਇੱਥੇ, ਠੀਕ ਹੈ।
ਹਾਂ, ਲੋਕਾਂ ਦਾ ਪੰਜਾਬ, ਇਹ ਜਿਹੜੇ ਲੋਕ ਇੱਧਰਲੇ ਇੱਥੋਂ ਗਏ ਸੀ, ਉਹ ਕਹਿੰਦੇ ਸੀ ਦੇਸ਼ ਨੂੰ ਜਾਣਾ, ਪੰਜਾਬ ਇੱਧਰ ਆਉਣਾ ਸੀ, ਉਹ ਵੀ ਪੰਜਾਬ ਦੇ ਸਾਰੇ ਲੋਕ ਪੰਜਾਬੀ ਹੀ ਸੀਗੇ।
ਹਾਂ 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 ਠੀਕ।
ਸਾਰਾ ਪੰਜਾਬ ਹੀ ਵੱਸਦਾ ਸੀ ਉੱਥੇ।
ਠੀਕ।
ਜ਼ਿਮੀਂਦਾਰ ਵੀ ਪੰਜਾਬੀ ਤੇ ਜਿਹੜੇ ਮਜ਼ਦੂਰ ਤੇ ਉਹ ਵੀ। ਇੱਥੇ ਮਦਨੀਪੁਰ ਬੈਠੇ ਨੇ, ਉੱਥੇ ਮੇਰੇ ਨਾਨਕਿਆਂ ਦੇ ਆ 75 ਚੱਕ ਦੇ।
ਅੱਛਾ।
ਹਾਂ।
ਮਦਨੀਪੁਰ।
ਹਾਂ, ਮਦਨੀਪੁਰ। ਉਹ ਬੁੱਢੇ ਤਾਂ ਹੁਣ ਨਹੀਂ, ਉਹਦੇ ਗਾਹਾਂ ਮੁੰਡੇ ਮੈਂ ਉਹਨਾਂ ਨਾਲ ਮਿਲਦੇ ਰਹਿਣਾ।
ਫਿਰ ਹੁਣ ਮਿਲਦੇ ਨੇ ਉਹ ਪਾਕਿਸਤਾਨ ਵਾਲੇ, ਕੋਈ ਜਾਣ ਪਛਾਣ ਦਾ ਕੋਈ ਬੰਦਾ ਹੋਵੇ ਕੋਈ?
ਉੱਥੇ ਪਾਕਿਸਤਾਨ 'ਚ?
ਹਾਂ ਹਾਂ, ਕਿਹੜੇ ਜਾਣਕਾਰ ਸੀ ਤੁਹਾਡੇ ਉੱਥੇ?
ਉਹ ਉੱਥੇ ਇੱਕ ਭਰਾਈ ਸੀ, ਭਰਾਈ।
ਠੀਕ ਹੈ, ਕੀ ਨਾਮ ਸੀ ਉਹਨਾਂ ਦਾ?
ਉਹਦਾ ਨਾਂ ਗਾਹੀ ਭਰਾਈ ਸੀ।
ਠੀਕ ਹੈ।
ਉਹਦਾ ਮੁੰਡਾ ਮੇਰੇ ਨਾਲ ਖੇਡਦਾ, ਜਦ ਅਸੀਂ ਪਾਕਿਸਤਾਨ ਚੋਂ ਆਏ, ਮੈਨੂੰ ਫਿਰ ਉਹਨਾਂ ਨੇ ਬੜਾ ਪਿਆਰ ਦਿੱਤਾ। ਇੱਕ ਕੋਲੇ ਉੱਥੇ ਪਿੰਡ ਸੀ ਕਾਲੇ ਵਾਲਾ। ਮੇਰਾ ਮਾਮਾ ਖੇਤੀ ਕਰਦਾ ਸੀ ਜਿਹੜਾ, ਜਿਨ੍ਹਾਂ ਨਾਲ ਕੰਮ ਕਰਦਾ ਸੀ। ਉਹ ਮੁਸਲਮਾਨ ਸੀਗਾ ਜਿਹੜਾ, ਉਹਦਾ ਨਾਂ ਅਜ਼ੀਜ਼ ਖਾਂ ਸੀਗਾ। ਅਜ਼ੀਜ਼ ਖਾਂ ਦਾ ਮੁੰਡਾ ਸੀਗਾ ਅਯੂਬ ਖਾਂ। ਉਹ ਮੇਰਾ ਦੋਸਤ ਸੀਗਾ।
ਅੱਛਾ, ਅਯੂਬ ਖਾਨ।
ਹਾਂ।
ਉਹ ਤੁਹਾਡੇ ਹਮ ਉਮਰ ਸੀਗੇ?
ਹਾਂ, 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 ਮੈਂ ਹਮ ਉਮਰ ਸੀਗਾ।
ਠੀਕ ਹੈ।
ਉੱਥੇ ਫਿਰ ਉਹਨਾਂ ਨੇ ਮੈਨੂੰ, ਉਹਨਾਂ ਨੇ ਮਿੱਠੇ ਚੌਲ ਕਰਕੇ ਖਿਲਾਏ ਉਹਦੀ ਮਾਂ ਨੇ। ਅੱਛਾ। ਵੀ ਤੁਸੀਂ ਦੇਸ ਜਾਣਾ ਹੁਣ ਇੱਥੋਂ।
ਠੀਕ ਹੈ।
ਜਗਰੂਪ ਦੀ ਮਾਂ ਨੇ। ਕਾਲੇ ਵਾਲ ਪਿੰਡ ਹੈਗਾ ਤਾਂ ਦੂਰ ਸੀ, 75 ਤੋਂ 2 ਕੁ ਮੀਲ ਸੀ। ਫਿਰ ਉਹ ਮੈਂ ਉੱਥੇ ਘਲਾੜੀ ਚੱਲਦੀ ਸੀ ਮੇਰੇ ਮਾਮਿਆਂ ਦੀ। ਜਿਹਨੂੰ ਘਲਾੜੀ ਕਹਿੰਦੇ ਆਪਾਂ। ਉਹ ਘਲਾੜੀ, ਮੇਰਾ ਮਾਮਾ ਕਹਿੰਦਾ, ਤੂੰ ਉਹ ਘਲਾੜੀ ਦੇ ਵਿੱਚ ਗੰਨੇ ਲਾਉਣੇ ਨਾ, ਇਹ ਥੋੜ੍ਹਾ ਇੱਕ ਚਾਰ ਕੁ ਗੰਨੇ ਲਾ ਦੇ ਘਲਾੜੀ 'ਚ। ਮੈਨੂੰ ਉੱਥੇ ਅੱਧਾ ਘੰਟਾ ਉਹ ਘਲਾੜੀ 'ਚ ਮੈਂ ਗੰਨੇ ਲਾਈ ਗਿਆ। ਉਹ ਰਸ ਹੈਗਾ ਪੀਪੇ ਭਰ ਕੇ ਉਹਦੇ ਰਸ ਤੇ। ਕਹਿੰਦੇ ਉਹ ਜਗਰੂਪ ਖਾਨ ਨੇ ਆਪਣੀ ਭੈਣ ਨੂੰ ਛੱਡ ਕੇ ਆਉਣਾ ਸਹੁਰੀਂ। ਉਹ ਮੈਂ ਕਿਹਾ, ਸਹੁਰਿਆਂ ਦਾ ਖਬਰ ਕਦ ਆਊਗੀ? ਹੈਂ, ਮੈਨੂੰ ਤਾਂ ਬੰਨ੍ਹ ਕੇ ਬਿਠਾ ਤਾ। ਹਾਂ। ਉਹ ਮੇਰਾ ਮਾਮਾ ਕਹਿੰਦਾ, ਉਹਨੇ ਕਿਤੇ ਜਾਣਾ ਦੂਏ ਪਿੰਡ, ਉਹ ਦੂਏ ਮਹੱਲੇ ਛੱਡ ਆਉਣੀ ਆ।
ਅੱਛਾ।
ਹੈਂ?
ਅੱਛਾ।
ਉਹ 2 ਘੰਟੇ ਮਗਰੋਂ ਉਹ ਕੁੜੀ ਪਰੋਹਣਾ ਘਲਾੜੀ ਤੇ ਗੁੜ ਖਾਣ ਆ ਗਏ, ਕਹਿੰਦਾ ਲੈ ਆ ਗਏ ਪਰੋਹਣਾ।
ਅੱਛਾ।
ਹੈਂ?
ਠੀਕ ਹੈ।
ਉਹ ਕੁੜੀ ਮੈਨੂੰ ਜਾਣਦੀ, ਕਹਿੰਦੀ, ਵੀਰੇ ਹੁਣ ਤੁਸੀਂ ਬਹਿ ਜਾਓ ਹਲੇ ਹੋਰ। ਮੈਂ ਕਿਹਾ, ਭਾਈ ਮੈਂ ਤਾਂ ਤੈਨੂੰ ਉਡੀਕਦਾ ਸੀਗਾ।